ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਠੀਕ ਹੈ। ਦੇਖੋ ਜੀ, ਇੰਜੋਏ ਕਰੋ ਹਿਮਾਚਲ ਦੇ ਸੋ ਸੋਹਣੇ ਜਿਹੇ ਦ੍ਰਿਸ਼ ਦਾ। ਦੇਖੋ ਗਰੀਨਰੀ ਕਿੰਨੀ ਵਧੀਆ ਲੱਗਦੀ ਹੈ। ਆਪਣੇ ਪੰਜਾਬ ਦੇ ਵਿੱਚ ਤਾਂ ਜੀ ਸਾਡੇ ਦੇ ਵਿੱਚ ਹੁਣ ਗਰੀਨਰੀ ਬਹੁਤ ਹੀ ਘੱਟ ਰਹਿ ਚੁੱਕੀ ਹੈ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਹੀ ਠੀਕ ਠਾਕ ਹੋਵੋਗੇ, ਠੀਕ ਹੈ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ। ਅਤੇ ਅੱਜ ਜੀ ਆਪਾਂ ਆਪਣੇ ਨਵੇਂ ਇਹ ਬਲੌਗ ਦੀ ਸ਼ੁਰੂਆਤ ਕਰਦੇ ਹਾਂ, ਠੀਕ ਹੈ। ਇੱਥੇ ਹੀ ਮੇਰੇ ਹਸਬੈਂਡ ਨੇ ਮੇਰੇ ਮਹਿੰਦੀ ਲਗਾ ਰਹੇ ਸੀਗੇ ਅਤੇ ਮੈਂ ਹੱਸ ਰਹੀ ਸੀ। ਉੱਥੇ ਮੇਰੀ ਫ ਬੇਟੀ ਹੈ ਨਾ ਛੋਟੀ ਜਿਹੀ, ਉਹ ਫੋਨ ਦੇਖ ਰਹੀ ਸੀ। ਅਤੇ ਅੱਜ ਜੀ ਆਪਾਂ ਗੱਲ ਕਰਦੇ ਹਾਂ ਕਿ ਸੁਖੀ ਪਰਿਵਾਰ ਅਤੇ ਸ਼ ਕਿਹੜਾ ਪਰਿਵਾਰ ਹੁੰਦਾ, ਠੀਕ ਹੈ। ਇੱਕ ਪਾਸੇ ਤਾਂ ਉਹ ਪਰਿਵਾਰ ਆ ਵੀ ਜਿੱਥੇ ਬਹੁਤ ਸਾਰਾ ਪੈਸਾ ਹੁੰਦਾ, ਠੀਕ ਹੈ, ਹਰ ਇੱਕ ਐਸ਼ੋ ਆਰਾਮ ਸਭ ਕੁਛ ਮਿਲਦਾ ਆਪਾਂ ਨੂੰ, ਠੀਕ ਹੈ। ਇੱਕ ਤਾਂ ਉਹ ਪਰਿਵਾਰ ਆ, ਠੀਕ ਹੈ, ਜਿਹਦੇ ਵਿੱਚ ਪਰ ਪਤੀ ਹਸਬੈਂਡ ਵਾਈਫ ਦੀ ਆਪਸ 'ਚ ਅੰਡਰਸਟੈਂਡਿੰਗ ਨਹੀਂ ਬਣਦੀ ਹੈਗੀ। ਇੱਕ ਪਰਿਵਾਰ ਉਹ ਆ ਜੀ ਜਿੱਥੇ, ਠੀਕ ਹੈ ਜੀ, ਜ ਜ਼ਰੂਰਤ ਦੀਆਂ ਅਜ਼ਮਾਇਸ਼ਾਂ ਜੋ ਹੁੰਦੀਆਂ ਨੇ ਆਪਣੀ, ਠੀਕ ਹੈ, ਬੇਸਿਕ ਨੀਡਸ ਹੁੰਦੀਆਂ ਨੇ ਲਾਈਫ ਦੇ ਵਿੱਚ, ਉਹ ਆਪਣੀਆਂ ਪੂਰੀਆਂ ਹੁੰਦੀਆਂ ਨੇ, ਠੀਕ ਹੈ। ਪਰ ਹਸਬੈਂਡ ਵਾਈਫ ਦੇ ਵਿੱਚ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਆ, ਪਿਆਰ ਹੁੰਦਾ, ਠੀਕ ਹੈ। ਇਹ ਦੋ ਪਰ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਤੋ ਤੁਹਾਡੇ ਅਕੋਰਡਿੰਗ ਜੀ ਤੁਹਾਨੂੰ ਕਿਹੜਾ ਜੀਵਨ ਚਾਹੀਦਾ, ਠੀਕ ਹੈ। ਜੇ ਕੋਈ ਅਨਮੈਰਿਡ ਕੁੜੀ ਦੇਖ ਰਹੀ ਹੈ ਤਾਂ ਤੁਹਾਨੂੰ ਕੀ ਚਾਹੀਦਾ? ਇੱਕ ਤਾਂ ਇੱਕ ਪਾਸੇ ਤਾਂ ਪਤੀ ਦਾ ਪਿਆਰ ਹੈ ਨਹੀਂ, ਬਟ ਐਸ਼ੋ ਆਰਾਮ ਹਰ ਇੱਕ ਚੀਜ਼ ਦੀ ਲਾਈਫ ਫੈਸਿਲਿਟੀ ਹੈ, ਠੀਕ ਹੈ। ਇੱਕ ਪਾਸੇ ਤੁਹਾਡੇ ਕੋਲ ਬੇਸਿਕ ਨੀਡਸ ਜਿਹੜੀਆਂ ਸਾਰੀਆਂ ਕੰਪਲੀਟ ਹੁੰਦੀਆਂ ਨੇ, ਪਲੱਸ ਹਸਬੈਂਡ ਵਾਈਫ ਦੇ ਵਿੱਚ ਪਿਆਰ ਬਹੁਤ ਜ਼ਿਆਦਾ ਹੁੰਦਾ ਅਤੇ ਹਰ ਇੱਕ ਛੋਟੇ ਛੋਟੇ ਪਲ ਨੂੰ ਜੋ ਤੁਸੀਂ ਇੰਜੋਏ ਕਰਦੇ ਹੋ, ਠੀਕ ਹੈ। ਮੇਰੇ ਅਕੋਰਡਿੰਗ ਤਾਂ ਜੀ ਮੈਨੂੰ ਸੈਕਿੰਡ ਲਾਈਫ ਪਸੰਦ ਆ, ਠੀਕ ਹੈ, ਅਤੇ ਉਹੀ ਮੈਂ ਆਪਣੇ ਲਈ ਚੁਣੀ ਆ, ਜਿੱਥੇ ਮੈਂ ਮੇਰੇ ਹਸਬੈਂਡ ਦੇ ਨਾਲ ਬਹੁਤ ਜ਼ਿਆਦਾ, ਮਤਲਬ ਅਸੀਂ ਦੋਵੇਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਅਤੇ ਛੋਟੀ ਜਿਹੀ ਸਾਡੀ ਪਰਿਵਾਰ ਦੀ ਫੈਮਿਲੀ ਆ, ਠੀਕ ਹੈ। ਅਤੇ ਮੈਂ, ਮੇਰੀ ਬੇਟੀ, ਮੰਮਾ ਅਤੇ ਮੇਰੇ ਹਸਬੈਂਡ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ ਅਤੇ ਹਸੀ ਖੁਸ਼ੀ ਰਹਿੰਦੇ ਹਾਂ। ਛੋਟੀਆਂ ਛੋਟੀਆਂ ਜੋ ਜ਼ਰੂਰਤਾਂ ਉਹ ਸਾਡੀਆਂ ਪੂਰੀਆਂ ਹੋ ਜਾਂਦੀਆਂ ਨੇ, ਠੀਕ ਹੈ। ਇੰਨੇ ਕੁ ਲਾਇਕ ਸਾਨੂੰ ਪਰਮਾਤਮਾ ਨੇ ਬਣਾਇਆ ਏ। ਅਤੇ ਬਾਕੀ ਤੁਹਾਡੇ ਅਕੋਰਡਿੰਗ ਜੀ ਤੁਸੀਂ ਕਿਹੜੀ ਲਾਈਫ ਨੂੰ ਚੁਣਨਾ ਚਾਹੁੰਦੇ ਹੋ? ਜੇ ਤੁਸੀਂ ਪਰਮਾਤਮਾ ਕੋਲ ਮੰਗਦੇ ਹੋ ਤਾਂ ਕਿਹੜੀ ਲਾਈਫ ਮੰਗਦੇ ਹੋ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਇੱਥੇ ਦੇਖੋ ਮੇਰੀ ਬੇਟੀ ਸ਼ਰਾਰਤਾਂ ਕਰ ਰਹੀ ਸੀ। ਮੇਰੀ ਬੇਟੀ ਆਪਣੇ ਪਾਪਾ ਨੂੰ ਬੋਲ ਰਹੀ ਸੀ ਕਿ ਪਾਪਾ ਮੈਂ ਵੀ ਪੈੜੀ ਮੈਂ ਵੀ ਮਹਿੰਦੀ ਲਗਾਉਣੀ ਹੈ, ਮੈਂ ਵੀ ਮਹਿੰਦੀ ਲਗਾਉਣੀ ਹੈ, ਮੇਰੇ ਵੀ ਲਗਾਓ। ਟਾਈਮ ਇੱਥੇ ਤਕਰੀਬਨ ਰਾਤ ਦੇ ਉਸ ਦਿਨ ਨਾ ਗਿਆਰਾਂ ਸਾਢੇ ਗਿਆਰਾਂ ਵੱਜ ਚੁੱਕੇ ਸੀਗੇ, ਬਟ ਫਿਰ ਵੀ ਮੇਰੀ ਬੇਟੀ ਸੌਣ ਦਾ ਨਾਂ ਨਹੀਂ ਸੀ ਲੈ ਰਹੀ। ਨਾ ਇਹ ਦਿਨੇ ਸੁੱਤੀ ਸੀ, ਫਿਰ ਵੀ ਇਹਨੇ ਸੌਣ ਦਾ ਨਾਂ ਨਹੀਂ ਲੈ ਰਹੀ। ਮੈਨੂੰ ਬੋਲ ਰਹੀ ਸੀ, ਮੰਮਾ ਤੁਹਾਡੇ ਇੱਕ ਹੱਥ 'ਤੇ ਲੱਗ ਗਈ ਹੈ ਨਾ, ਇੱਕ 'ਤੇ ਮੇਰੇ ਲੱਗ ਗਈ, ਹੁਣ ਇੱਕ 'ਤੇ ਮੈਂ ਪਾਪਾ ਤੁਹਾਡੇ ਲਾ ਦੇਣਗੇ, ਫਿਰ ਮੈਂ ਮੇਰੇ ਲਾ ਦੇਣਗੇ। ਮੈਂ ਬਹੁਤ ਔਖਾ ਇਹਨੂੰ ਉਹ ਸੈ ਕਰ ਰਹੀ ਸੀ ਟਾਈਮ, ਇਹਦੇ ਮਾ ਮਾਇੰਡ ਜਿਹਾ ਇਹਦਾ ਪਰਾ ਕਰ ਰਹੀ ਸੀ ਵੀ ਪੁੱਤ ਉੱਥੇ ਤੂੰ ਫੋਨ ਦੇਖ ਲੈ ਇੰਨੇ, ਕਿਉਂਕਿ ਨਹੀਂ ਇਹ ਸ਼ਰਾਰਤ ਕਰ ਕਰਕੇ ਉਹ ਕਰਦੀ ਪਈ ਸੀਗੀ। ਇੱਥੇ ਦੇਖੋ ਮੈਂ ਇੱਧਰਲੀ ਸਾਈਡ ਕੈਮਰਾ ਕਰ ਲਿਆ, ਇੱਥੇ ਥੋੜ੍ਹੀ ਜਿਹੀ ਕਲੀਅਰਟੀ ਜ਼ਿਆਦਾ ਸੀਗੀ। ਇਹ ਵੀਡੀਓ ਜੀ ਮੇਰੇ ਬਰਥਡੇ ਤੋਂ ਇੱਕ ਦਿਨ ਪਹਿਲਾਂ ਦੀ ਆ, ਨੈਕਸਟ ਡੇ ਮੇਰਾ ਬਰਥਡੇ ਸੀ, ਠੀਕ ਹੈ। ਅਤੇ ਹੁਣ ਜਿੱਦਾਂ ਕਿ ਸਾਉਣ ਦਾ ਮਹੀਨਾ ਵੀ ਚੜ੍ਹ ਰਿਹਾ ਅਤੇ ਸਾਉਣ ਦੇ ਵਿੱਚ ਮਹਿੰਦੀ ਲਾਉਣੀ ਚੰਗੀ ਹੁੰਦੀ ਹੈ, ਠੀਕ ਹੈ। ਅਤੇ ਪਲੱਸ ਮੇਰਾ ਬਰਥਡੇ ਸੀ ਵੀ, ਇਸ ਕਰਕੇ ਮੈਂ ਇਹ ਮਹਿੰਦੀ ਦਾ ਉਹ ਕਰਿਆ ਸੀ ਵੀ ਚਲੋ ਮਹਿੰਦੀ ਲੱਗ ਜੇਗੀ। ਨੈਕਸਟ ਡੇ ਮੈਂ ਚੂੜੀਆਂ ਵੀ ਪਾਈਆਂ ਸੀਗੀਆਂ, ਤੁਸੀਂ ਅੱਗੇ ਕਲਿੱਪ ਦੇ ਵਿੱਚ ਵੇਖਿਓ।
ਠੀਕ ਹੈ, ਨੈਕਸਟ ਕਲਿੱਪ ਦੇ ਵਿੱਚ ਉਹਦੇ ਵਿੱਚ ਮੇਰੇ ਚੂੜੀਆਂ ਵੀ ਪਾਈਆਂ ਸੀ ਮੇਰੇ ਹਸਬੈਂਡ ਨੇ, ਅਤੇ ਉਹ ਬਹੁਤ ਜ਼ਿਆਦਾ ਵਧੀਆ, ਮਤਲਬ ਇਹ ਨਿੱਕੇ ਨਿੱਕੇ ਪਲ ਨਾ ਲਾਈਫ ਦੇ ਵਿੱਚ ਹਮੇਸ਼ਾ ਯਾਦ ਰਹਿੰਦੇ ਆ, ਠੀਕ ਹੈ। ਜਦੋਂ ਸਾਡੀ ਮੈਰਿਜ ਚਾਲੀ ਪੰਜਾਹ ਸਾਲ ਹੋ ਜਾਣਗੇ, ਸ਼ਾਇਦ ਉਸ ਟਾਈਮ ਮਤਲਬ ਆਪਾਂ ਨੂੰ ਹੋਰ ਚੀਜ਼ਾਂ ਨਹੀਂ ਜਾਣ ਯਾਦ ਰਹਿਣਗੀਆਂ, ਬਟ ਆਹ ਜੋ ਪਿਆਰੇ ਜਿਹੇ ਮੂਮੈਂਟ ਆ, ਠੀਕ ਹੈ, ਇਹ ਆਪਣੇ ਮਾਇੰਡ ਦੇ ਵਿੱਚ ਇੱਕ ਛਾਪ ਛੱਡ ਜਾਂਦੇ ਆ ਜ਼ਿੰਦਗੀ ਭਰ ਦੇ ਲਈ, ਠੀਕ ਹੈ। ਤੇ
ਤੇ ਕੀ ਬਣਾਤਾ ਪਾਪਾ ਨੇ?
ਇੱਧਰ ਨਹੀਂ ਮੰਨੇ ਬੋਲਿਆ, ਇੱਧਰ ਮੰਨੇ ਬੋਲਿਆ।
ਇੱਧਰ ਨਹੀਂ ਮੰਦਰ ਬਣਿਆ ਕਹਿੰਦੇ।
ਉੱਥੇ ਬਹਿ ਜਾਓ ਨਾ ਥੱਲੇ ਨੀਚੇ ਉਹ।
ਨੀਚੇ ਬਹਿ ਕੇ ਦੇਖੋ।
ਪਾਪਾ ਐ ਕਰਦੇ।
ਖਰਾਬ ਹੋ ਜੂਗੀ।
ਬੈਠੋ ਚੁੱਪ ਕਰਕੇ।
ਉੱਥੇ ਬਹੁ ਨਾ, ਇੱਥੇ ਬਹੁ, ਛੱਤ ਤੇ, ਛੱਤ ਤੇ ਬਹੁ, ਛੱਤ
ਰੀਤ,
ਪਾਪਾ ਪਾਪਾ ਕਰੋ।
ਕੀ ਫਿਰ ਤੇਰੇ ਤੇਰੇ ਵੀ ਲਾਉਂਗਾ ਨਾ, ਫਿਰ ਉੱਥੇ ਵੀ ਲਾਉਂਗਾ, ਫਿਰ ਉੱਥੇ ਵੀ ਲਾਉਂਗਾ।
ਰੀਤ ਬਹਿ ਜਾ ਪੁੱਤ, ਬਹਿ ਜਾ, ਫਿਰ ਤੇਰੀ ਵਾਰੀ ਆਊਗੀ।
ਚੱਲ ਤੇਰੇ ਲਾਉਣੀ ਨਹੀਂ ਫਿਰ ਇੱਥੇ ਇੱਥੇ ਆ ਜਾ।
ਬੈਠੋ, ਫਿਰ ਤੇਰੇ ਨਹੀਂ ਲਾਣੀ ਪਾਪਾ ਨੇ। ਬੈਠੋ ਬੈਠੋ ਚੁੱਪ ਕਰਕੇ।
ਆਈ ਗਿਆ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਉਹ ਚੱਕ ਕੇ ਲੈ ਗਈ ਮੇਰਾ ਸੈਲਫੀ।
ਹੁਣ ਇੱਕ ਮੈਂ ਦੇਖਣਾ।
ਚੱਲ
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ।
ਮੈਂ ਤਾਂ
ਕੋਈ ਨਹੀਂ ਉਹਨਾਂ
ਲੇਕਿਨ ਪਾਪਾ ਮੈਂ ਮੇਰਾ ਗੈਰ ਬਣ ਗਏ।
ਹੈਂ?
मेरे पापा ने मेरा घर बनाना, पापा मेरा घर बना दियो।
ਤੇ ਓਕੇ ਮੋਟੂ।
मेरा घर बना दियो ते परेशाना में उठ के जाना है लेकिन
ਵੇਖੀ।
लेकिन जब मैं ਵੇਖਿਆ ਆਂਦਾ ਨਹੀਂ।
ਹੈਂ? ਕੀ ਪੁੱਤ?
ਮੰਦਰ ਬਣਾ ਦੋ, ਮੰਦਰ।
ਮੰਦਰ ਬਣਾ ਦੋ? ਕੀ ਕਰਨਾ ਹੈ?
ਆ तुम्हें महंगे काप कर दे।
ਨਹੀਂ ਕਰਦੀ ਪੁੱਤ ਖਾਬ ਮੈਂ।
करना।
ਨਹੀਂ ਕਰਦੀ ਪੁੱਤ। ਕੀ ਬਣਾ ਰਹੇ ਆ ਪਾਪਾ ਪੁੱਤ?
ਮਹਿੰਦੀ।
ਕਿਵੇਂ ਸੋਹਣੀ ਲਾ ਰਹੇ ਪਾਪਾ ਮਹਿੰਦੀ?
ਮੈਂ ਪਹਿਲਾਂ ਪਾਪਾ ਤੋਂ ਲਾਈ ਨਾ, ਪਹਿਲਾਂ ਮੈਂ ਲਾਣ ਲੱਗਾ ਇੱਥੇ।
ਹਾਂ, ਜਦੋਂ ਮੈਂ ਲਵਾਈ ਉਹਦੀ ਆਪ ਬੈਠ ਗਈ, ਮੇਰੀ ਫਿਨਿਸ਼ ਹੀ ਹੋਈ ਸੀਗੀ ਤੇ ਉਹਦੀ ਆਪ ਬੈਠ ਗਈ, ਪਾਪਾ ਹੁਣ ਮੇਰੇ ਲਾ ਦਿਓ।
ਓਕੇ।
ਤੇ ਟਾਈਮ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵੱਜ ਰਹੇ ਨੇ
ਪਾਪਾ ਮੈਂ ਮਹਿੰਦੀ
ਓਏ ਹਾਂ,
ਤੇ ਇੱਧਰ ਮੈਡਮ ਜੀ ਮਹਿੰਦੀ ਲਾ ਰਹੇ ਆ, ਦਿਨੇ ਵੀ ਨਹੀਂ ਸੁੱਤੇ ਅੱਜ।
ਇੱਥੇ ਵੀ ਚਲਾ ਲਾ।
ਪਹਿਲੇ ਵਾਲੀ।
ਕੋਈ ਇਸੇ ਨੇ ਲਾਉਂਗਾ ਮੈਂ ਤਾਂ ਨਹੀਂ।
ਵੀਡੀਓ ਬਣ ਰਹੀ ਹੈ ਆਪਣੀ।
ਠੀਕ ਹੈ ਜੀ, ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇ ਮੇਰਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।